ਭਰੇ ਕੰਮ ਜਿਹੜੇ ਛੱਡ ਕੇ ਤਾਂ ਤੁਸੀਂ ਇੱਥੇ ਦੱਸਿਆ ਕਿ ਆਹ ਕੁਝ ਕੰਮ ਸਾਡੇ ਹੋ ਗਏ ਨੇ, ਬਾਕੀ ਅਜੇ ਜਿਹੜੇ ਰਹਿੰਦੇ ਨੇ। ਠੀਕ ਹੈ, ਜਿਹੜੇ ਇਹਨਾਂ ਨੇ ਕਿਹਾ ਰਹਿੰਦੇ ਨੇ, ਮੈਂ ਉਹਨਾਂ ਤੇ ਵੀ ਧਿਆਨ ਦੇਵਾਂਗਾ। ਇੱਕ ਕੰਮ ਉਹ ਹੁੰਦੇ ਜਿਹੜੇ ਪਿੰਡ ਦੀਆਂ ਪੰਚਾਇਤਾਂ ਨੇ ਕਰਨੇ ਹੁੰਦੇ ਆ, ਸਮਝੇ ਜੀ? ਐਮਐਲਏ ਨੇ ਕਿਹੜੇ ਕੰਮ ਕਰਨੇ ਉਹ ਅਲੱਗ ਨੇ ਤੇ ਜਿਹੜੇ ਪਿੰਡ ਦੀਆਂ ਪੰਚਾਇਤਾਂ ਨੇ ਕਰਨੇ ਉਹ ਅਲੱਗ ਨੇ। ਮੇਰੀ ਜ਼ਿੰਮੇਵਾਰੀ ਦੋ ਭਾਗਾਂ 'ਚ, ਇੱਕ ਤਾਂ ਇਹ ਜ਼ਿੰਮੇਵਾਰੀ ਆ ਕਿ ਜਿਹੜੇ ਮੇਰੇ ਕੰਮ ਕਰਨ ਵਾਲੇ ਨੇ ਉਹਨਾਂ ਨੂੰ ਕਰਾਂ, ਤੇ ਦੂਜਾ ਜੋ ਪੰਚਾਇਤਾਂ ਦੇ ਵਿੱਚ ਕਰਨ ਵਾਲੇ ਨੇ ਉਹਨਾਂ ਕੋਲ ਉਹ ਕੰਮ ਕਰਵਾਵਾਂ। ਗੱਲ ਕਰਦੇ ਆ ਕਿ ਤੁਸੀਂ ਸਾਨੂੰ ਵੋਟ ਪਾਈ, ਚੁਣਿਆ, ਚੁਣਨ ਤੋਂ ਬਾਅਦ ਚ ਬਦਲ ਕੀ ਆਇਆ? ਕਹਿ ਦਿੰਦੇ ਆ ਲੋਕ, ਵਿਰੋਧੀ ਸਾਡੇ ਕਹਿ ਦਿੰਦੇ ਆ ਕੀ ਬਦਲਿਆ। ਸਭ ਤੋਂ ਪਹਿਲਾਂ ਤੇ ਇਹ ਬਦਲਿਆ ਕਿ ਜਿਨ੍ਹਾਂ ਦੀ ਧੌਣ 'ਚ ਕਿੱਲਾ ਸੀ ਉਹ ਤੁਸੀਂ ਐਮਐਲਏ ਬਦਲੇ, ਇੱਕ ਆਮ ਘਰ ਦੇ ਕਿਸਾਨ ਨੂੰ ਚੌਂ ਪੰਜਾਂ ਕਿੱਲਿਆਂ ਵਾਲੇ ਨੂੰ ਐਮਐਲਏ ਬਣਾਇਆ। ਇਹ ਪਹਿਲਾ ਬਦਲ ਤੁਸੀਂ ਲਿਆਂਦਾ। ਮੈਂ ਕੀ ਅੱਗੇ ਬਦਲ ਲਿਆਂਦਾ ਕਿ ਜਿਹੜਾ ਸਾਡਾ ਪਿਛਲਾ ਵਿਧਾਇਕ ਸੀ ਉਹਦੇ ਕੋਲੇ ਦਫ਼ਤਰ ਹੈਗਾ ਸੀ, ਪਰ ਉਹ ਆਪ ਨਹੀਂ ਸੀ ਹੈਗਾ ਦਫ਼ਤਰ 'ਚ। ਜਿਹੜਾ ਉਹ ਤੋਂ ਪਿਛਲਾ ਸੀ ਉਹਦੀ ਰਿਹਾਇਸ਼ ਅੰਮ੍ਰਿਤਸਰ ਸੀ, ਆਉਂਦਾ ਸੀ ਇੱਥੇ ਪਰ ਉਹਦਾ ਦਫ਼ਤਰ ਨਹੀਂ ਸੀ ਹੈਗਾ। ਤੇ ਆਪਣੇ ਤੁਸੀਂ ਮੈਨੂੰ ਚੁਣਿਆ, ਆਪਣਾ ਦਫ਼ਤਰ ਵੀ ਹੈਗਾ ਤੇ ਤੁਹਾਡਾ ਐਮਐਲਏ ਵੀ ਹਲਕੇ ਦੇ ਵਿੱਚ ਹੈਗਾ।
ਇਹੋ ਲੱਗ ਗਿਆ ਇਹੋ ਲਾਈਵ ਆ ਗਿਆ ਬੰਦਾ ਆ ਗਿਆ ਘਰੇ ਆ ਗਿਆ।
ਇੱਕ ਇਹ ਬਦਲ ਆਇਆ। ਦੂਜਾ ਬਦਲ ਇਹ ਆਇਆ ਕਿ ਪਹਿਲਾਂ ਜੇ ਕਿਸੇ ਦਫ਼ਤਰ ਦੇ ਐਮਐਲਏ ਦੇ ਦਫ਼ਤਰ ਜਾਣਾ ਤੇ ਪਹਿਲਾਂ ਪਿੰਡ ਦੇ ਮੋਢੀ ਨੂੰ ਫੜੋ, ਜੇ ਉਹ ਕਹੂਗਾ ਤੇ ਤੁਸੀਂ ਜਾ ਸਕਦੇ, ਫਿਰ ਐਮਐਲਏ ਨੇ ਮਿਲਣਾ। ਜੇ ਉਹਨੇ ਕਹਿ ਤਾ ਇਹਨੂੰ ਨਾ ਮਿਲਿਓ ਤੇ ਐਮਐਲਏ ਨੇ ਨਹੀਂ ਮਿਲਣਾ। ਤੇ ਜੇ ਉਹ ਕਹੂਗਾ ਵੀ ਇਹਦਾ ਕੰਮ ਕਰ ਦਿਓ ਤੇ ਉਹਨਾਂ ਨੇ ਕਰ ਦੇਣਾ, ਜੇ ਉਹਨੇ ਕਹਿ ਦਿੱਤਾ ਵੀ ਇਹਦਾ ਕੰਮ ਨਹੀਂ ਕਰਨਾ ਤੇ ਐਮਐਲਏ ਨੇ ਨਹੀਂ ਕਰਨਾ। ਅੱਜ ਇਹ ਚੀਜ਼ ਨਹੀਂ ਹੈਗੀ। ਸਾਡੇ ਦਫ਼ਤਰ ਦੇ ਵਿੱਚ ਤੁਹਾਡਾ ਹੀ ਦਫ਼ਤਰ ਹੈ, ਕੋਈ ਵੀ ਆਵੇ, ਜਦੋਂ ਮਰਜ਼ੀ ਆਵੇ, ਅਸੀਂ ਕਦੇ ਇਹ ਨਹੀਂ ਪੁੱਛਿਆ ਕਿ ਪਹਿਲਾਂ ਫਲਾਨੇ ਸਾਡੇ ਆਗੂ ਨੂੰ ਲੈ ਕੇ ਆ ਫਿਰ ਤੇਰਾ ਕੰਮ ਕਰਾਂਗੇ। ਨਾ ਅਸੀਂ ਕਿਸੇ ਦਾ ਮੂੰਹ ਵੇਖ ਕੇ ਕੰਮ ਕਰਦੇ ਤੇ ਨਾ ਵੋਟਾਂ ਵੇਖ ਕੇ। ਅਸੀਂ ਕੰਮ ਕਰਦੇ ਹਾਂ ਸਹੀ ਵੇਖ ਕੇ। ਜੇ ਕੰਮ ਸਹੀ ਆ, ਜਿਹੜਾ ਮਰਜ਼ੀ ਉਸ ਦਫ਼ਤਰ ਦੇ ਵਿੱਚ ਆਇਆ ਵਾ, ਅਸੀਂ ਉਹਦਾ ਕੰਮ ਕੀਤਾ ਵਾ। ਜੇ ਲੱਗਾ ਗਲਤ ਆ ਤੇ ਆਪਾਂ ਉਹਨੂੰ ਮੂੰਹ ਤੇ ਜਵਾਬ ਦੇ ਦਿੱਤਾ। ਵੋਟਾਂ ਭਾਵੇਂ ਜਿੰਨੀਆਂ ਮਰਜ਼ੀ ਖਰਾਬ ਹੋ ਜਾਣ, ਕੋਈ ਫਰਕ ਨਹੀਂ ਪੈਂਦਾ ਇਸ ਗੱਲ। ਹੋਣਾ ਚਾਹੀਦਾ ਸੀ ਐਵੇਂ ਕਿ ਨਹੀਂ ਹੋਣਾ ਚਾਹੀਦਾ ਸੀ? ਫਿਰ ਪਹਿਲਾਂ ਕਦੇ ਦਫ਼ਤਰ ਨਹੀਂ ਸੀ ਖੋਲ੍ਹਦੇ ਹੁੰਦੇ, ਦਫ਼ਤਰ ਐਮਐਲਏ ਦਾ ਰੋਜ਼ ਖੁੱਲੂ, ਇਹ ਕਦੇ ਨਹੀਂ ਸੀ ਹੋਇਆ। ਇਹ ਵੀ ਆਪਾਂ ਕਰ ਵਿਖਾਇਆ ਕਿ ਹਰ ਰੋਜ਼ ਨੌ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਦਫ਼ਤਰ ਜਿਹੜਾ ਸਾਡਾ ਉਹ ਲਾਲਪੁਰੇ ਘਰੇ ਰੋਜ਼ ਖੁੱਲ੍ਹਦਾ ਆ। ਤੇ ਜਿਸ ਦਿਨ ਤਿੰਨ ਦਿਨ ਮੈਂ ਚੰਡੀਗੜ੍ਹ ਜਾਂਦਾ, ਚੰਡੀਗੜ੍ਹ ਕਿਉਂ ਜਾਣਾ ਪੈਂਦਾ ਉਹ ਵੀ ਤੁਹਾਨੂੰ ਦੱਸਦਾ। ਤੇ ਜਿਹੜੇ ਬਾਕੀ ਤਿੰਨ ਦਿਨ ਉਹ ਮੈਂ ਆਪਣੇ ਦਫ਼ਤਰ ਵੀ ਬਹਿੰਦਾ ਵਾਂ ਤੇ ਹਲਕੇ ਦੇ ਵਿੱਚ ਵੀ ਜਾਂਦਾ ਵਾਂ।
ਜਿੱਦਣ ਮੈਂ ਚੰਡੀਗੜ੍ਹ ਹੁੰਦਾ, ਉਦੋਂ ਮੇਰਾ ਪੀਏ, ਮੇਰਾ ਦਫ਼ਤਰ ਸਕੱਤਰ, ਉਹ ਦੋਵੇਂ ਨੌਂ ਵਜੇ ਤੋਂ ਲੈ ਕੇ ਤੇ ਇੱਕ ਵਜੇ ਤੱਕ ਜਿਹੜਾ ਉੱਥੇ ਦਫ਼ਤਰੇ ਬਹਿੰਦੇ ਆ। ਇੱਕ ਵਜੇ ਤੋਂ ਬਾਅਦ 'ਚ ਉਹ ਦਫ਼ਤਰ ਬੰਦ ਕਰ ਦਿੰਦੇ, ਕਿਉਂਕਿ ਉਹਦਾ ਕਾਰਨ ਇਹ ਕਿ ਉਹਨਾਂ ਨੇ ਉਸ ਤੋਂ ਬਾਅਦ 'ਚ ਜਾ ਕੇ ਜਿਹੜੇ ਲੋਕਾਂ ਨੇ ਕੰਮ ਦਿੱਤੇ ਹੁੰਦੇ, ਉਹ ਦਫ਼ਤਰਾਂ 'ਚ ਜਾ ਕੇ ਕਰਵਾਉਣੇ ਵੀ ਹੁੰਦੇ ਆ। ਇਹ ਵੀ ਇੱਕ ਜਿਹੜਾ ਵੱਖਰਾ ਬਦਲ ਆਇਆ ਵਾ। ਜਿਹੜੇ ਮੇਰੇ ਹਿੱਸੇ ਕੰਮ ਆਉਂਦੇ ਨੇ, ਐਮਐਲਏ ਦਾ ਕੰਮ ਆ, ਉਹਨੇ ਸੜਕਾਂ ਬਣਾਉਣੀਆਂ ਹੁੰਦੀਆਂ। ਜਿਵੇਂ ਆਪਾਂ ਆਪਣੇ ਹਲਕੇ ਦੇ ਵਿੱਚ ਚੁਤਾਲੀ ਸੜਕਾਂ ਤੇ ਜਿਨ੍ਹਾਂ ਦੇ ਟੋਏ ਪਏ ਸੀ, ਉਹਨਾਂ ਤੇ ਪੀਸੀ ਪਾਈ ਆ, ਜਿਹਨੂੰ ਆਪਾਂ ਲੁੱਕ ਕਹਿ ਦਿੰਦੇ ਆ, ਤੇ ਦੋ ਤੋਂ ਤਿੰਨ ਸੜਕਾਂ ਜਿਹੜੀਆਂ ਵੱਡੀਆਂ ਉਹ ਬਣਾਈਆਂ। ਟੋਟਲ ਮੇਰੀਆਂ ਅੱਠ ਸੜਕਾਂ ਹੁਣ ਸਿਰਫ ਬਣਨ ਵਾਲੀਆਂ ਰਹਿ ਗਈਆਂ, ਜਿਨ੍ਹਾਂ ਚੋਂ ਇੱਕ ਤੁਹਾਡੇ ਪਿੰਡ ਨੂੰ ਵੀ ਰੂੜੀ ਵਾਲੇ ਥਾਣੀ ਜਿਹੜੀ ਸੜਕ ਆਉਂਦੀ ਉਹ ਆ। ਪਰ ਮੈਂ ਇਹਦਾ ਵੀ ਜ਼ਿਕਰ ਵਿਧਾਨ ਸਭਾ ਦੇ ਵਿੱਚ ਤੁਹਾਡੇ ਪਿੰਡ ਦਾ ਨਾਮ ਲੈ ਕੇ ਕੀਤਾ ਹੈ। ਪਤਾ ਨਹੀਂ ਵੀਡੀਓ ਤੁਹਾਡੇ ਤੱਕ ਆਈ ਕਿ ਨਹੀਂ ਆਈ, ਪਤਾ ਨਹੀਂ ਤੁਸੀਂ ਮੇਰੀ ਉਹ ਬੋਲਦਿਆਂ ਦੀ ਵੀਡੀਓ ਵੇਖੀ ਕਿ ਨਹੀਂ ਵੇਖੀ, ਤੇ ਮੈਂ ਇਹ ਕਿਹਾ ਕਿ ਸਾਡੀ ਇਹ ਜਿਹੜੀ ਸੜਕ ਆ ਇਹ ਬੜੀ ਟੁੱਟੀ ਆ, ਇਹਦੇ ਲਈ ਵੀ ਸਾਨੂੰ ਪੈਸੇ ਜਿਹੜੇ ਦਿੱਤੇ ਜਾਣ। ਜਿਸ ਚੀਜ਼ ਦਾ ਵਿਧਾਨ ਸਭਾ ਦੇ ਵਿੱਚ ਜ਼ਿਕਰ ਹੋ ਜਾਂਦਾ ਇੱਕ ਵਾਰ, ਉਹਦੇ ਪੈਸੇ ਆਪਣੇ ਆਪ ਪਾਉਣੇ ਸਰਕਾਰਾਂ ਦੀ ਜ਼ਿੰਮੇਵਾਰੀ ਬਣ ਜਾਂਦੀ ਆ। ਸੋ ਇਹ ਵੀ ਸੜਕ ਜਿਹੜੀ ਉਹ ਆਪਣੀ ਛੇਤੀ ਹੀ ਬਣ ਜੂਗੀ। ਗੱਲ ਆਉਂਦੀ ਹੈ ਸਕੂਲਾਂ ਦੀ। ਅਠਾਈ ਕਰੋੜ ਸਤਾਈ ਲੱਖ ਰੁਪਈਆ ਜਿਹੜਾ ਉਹ ਆਪਣੇ ਹਲਕੇ ਦੇ ਸਕੂਲਾਂ ਲਈ ਲੈ ਕੇ ਆਇਆ। ਅਠਾਈ ਕਰੋੜ ਸਤਾਈ ਲੱਖ ਕੋਈ ਛੋਟੀ ਰਕਮ ਨਹੀਂ ਹੁੰਦੀ। ਇਹ ਪਹਿਲੀ ਵਾਰ ਹੋਇਆ ਕਿ ਕਿਸੇ ਹਲਕੇ ਦੇ ਵਿੱਚ ਐਡੀ ਵੱਡੀ ਗਿਣਤੀ ਦੇ ਵਿੱਚ ਪੈਸੇ ਆਏ ਹੋਣ। ਚੰਬਾ ਸਾਹਿਬ, ਤੁਸੀਂ ਕਿੰਨੇ ਪੈਸੇ ਦਿੱਤੇ ਤੁਹਾਡੇ ਸਕੂਲ ਨੂੰ ਆਏ?
ਸਾਢੇ ਛੱਤੀ ਲੱਖ।
ਸਾਢੇ ਛੱਤੀ ਲੱਖ ਰੁਪਈਆ ਸਕੂਲ ਨੂੰ ਤੁਹਾਡੇ ਲਈ, ਆਪਣੇ ਬੱਚੇ ਪੜ੍ਹਦੇ ਆ ਨਾ ਉੱਥੇ। ਉਸ ਤੋਂ ਬਾਅਦ ਦੇ ਵਿੱਚ ਛਿਆਹਠ ਸਕੂਲਾਂ ਦੇ ਲਈ ਸੋਲਰ ਲੈ ਕੇ ਆਇਆ ਕਿ ਲਾਈਟ ਚੱਲ ਜੇ ਤੇ ਸਾਡੇ ਬੱਚੇ ਜਿਹੜੇ ਉਹ ਗਰਮੀ ਦੇ ਵਿੱਚ ਨਾ ਬਹਿਣ। ਫੇਰ ਜਦੋਂ ਮੈਂ ਸਕੂਲਾਂ 'ਚ ਗਿਆ, ਮੈਂ ਵੇਖਿਆ ਕੈਂਡੀਆਂ ਨਹੀਂ ਹੈਗੀਆਂ। ਸਾਡਾ ਜੀ ਕਰਦਾ ਗਰਮੀ 'ਚ ਠੰਡਾ ਪਾਣੀ ਪੀਣ ਨੂੰ, ਬੱਚਿਆਂ ਦਾ ਵੀ ਕਰਦਾ ਵਾ। ਹੁਣ ਅਸੀਂ ਮੇਰੇ ਹਿਸਾਬ ਨਾਲ ਵੀਹ ਤੋਂ ਪੱਚੀ ਕੈਂਡੀਆਂ ਸਕੂਲਾਂ ਦੀਆਂ ਤੇ ਅਸੀਂ ਬਿੱਲ ਜਿਹੜੇ ਉਹਨਾਂ ਨੂੰ ਦੇ ਚੁੱਕੇ ਹਾਂ, ਖਰੀਦਣ ਵਾਲੀਆਂ ਨੇ ਸ਼ਾਇਦ, ਪੈਸੇ ਅਸੀਂ ਉਹਨਾਂ ਨੂੰ ਪਾ ਚੁੱਕੇ ਹਾਂ। ਤੇ ਬਾਕੀ ਸਕੂਲਾਂ 'ਚ ਵੀ ਜਿੱਥੇ ਕੈਂਡੀਆਂ ਨਹੀਂ ਹੈਗੀਆਂ ਠੰਡੇ ਪਾਣੀ ਵਾਲੀਆਂ, ਉਹ ਆਪਾਂ ਸਕੂਲਾਂ ਦੇ ਵਿੱਚ ਜਿਹੜੀਆਂ ਉਹ ਲਾ ਦੇਣੀਆਂ ਨੇ। ਛੇ ਸੌ ਯੂਨਿਟ ਸਰਕਾਰ ਨੇ ਬਿਜਲੀ ਆਪਾਂ ਨੂੰ ਜਿਹੜੀ ਉਹ ਮੁਫਤ ਦਿੱਤੀ ਆ। ਜਿਹੜਾ ਚਾਰ ਪੰਜ ਹਜ਼ਾਰ ਰੁਪਈਆ ਆਪਣਾ ਕੋਈ ਬਿੱਲ ਆਉਂਦਾ ਹੋਊਗਾ ਮਹੀਨੇ ਦਾ, ਉਹ ਬਚਣਾ ਸ਼ੁਰੂ ਹੋਇਆ। ਇਹ ਜ਼ਰੂਰ ਹੈ ਕਿਸੇ ਦਾ ਪੁਰਾਣਾ ਬਿੱਲ ਪਿਆ ਹੋਵੇ, ਉਹ ਜੁੜ ਜੁੜ ਕੇ ਫੇਰ ਆਈ ਜਾਂਦਾ ਹੋਵੇ, ਉਹ ਗੱਲ ਵੱਖਰੀ ਆ। ਜਾਂ ਕਿਸੇ ਨੂੰ ਕੋਈ ਜੁਰਮਾਨਾ ਪੈ ਗਿਆ ਹੋਵੇ, ਉਹ ਗੱਲ ਅਲੱਗ ਹੈ। ਜਾਂ ਕਿਸੇ ਦਾ ਮੀਟਰ ਘੁੰਮ ਗਿਆ, ਉਹਨੂੰ ਬਿੱਲ ਵੱਧ ਆ ਗਿਆ, ਉਹ ਗੱਲ ਅਲੱਗ ਹੈ। ਪਰ ਸੌ ਦੇ ਵਿੱਚੋਂ ਪੰਜ ਸੱਤ ਬੰਦਿਆਂ ਨੂੰ ਛੱਡ ਕੇ ਬਾਕੀ ਸਾਰਿਆਂ ਦੀ ਜਿਹੜੀ ਬਿੱਲ ਦੀ ਉਹ ਮਾਫੀ ਹੈ। ਹੈਗੀ ਮਾਫੀ ਕਿ ਨਹੀਂ ਹੈਗੀ ਜੀ?
ਠੀਕ ਹੈ ਨਾ? ਕੁਝ ਦੀ ਹੋ ਸਕਦੀ ਆ ਕਿਸੇ ਦੀ ਕੋਈ ਜਿਹਦੇ ਕੋਈ ਗਲਤੀ ਨਾਲ ਬਿੱਲ ਆ ਰਿਹਾ ਵਾ, ਉਹ ਤੁਸੀਂ ਸਾਨੂੰ ਆਪਣਾ ਕੇਸ ਵੱਖਰਾ ਦੱਸ ਸਕਦੇ ਹੋ, ਆਪਾਂ ਉਹਨੂੰ ਵੀ ਜਿਹੜਾ ਹੱਲ ਉਹ ਕਰਵਾਵਾਂਗੇ। ਇਹ ਵੀ ਇੱਕ ਤਗੜੀ ਸਹੂਲਤ ਸਰਕਾਰ ਨੇ ਆਪਾਂ ਨੂੰ ਦਿੱਤੀ ਆ। ਉਹ ਤੋਂ ਬਾਅਦ 'ਚ ਜੇ ਕਿਸਾਨਾਂ ਨੂੰ ਬਿਜਲੀ ਦੀ ਗੱਲ ਕਰੀਏ, ਅੱਠ ਘੰਟੇ ਨਿਰਵਿਘਨ ਬਿਜਲੀ ਲਗਾਤਾਰ ਪਿਛਲੀ ਵਾਰ ਜਦੋਂ ਆਪਾਂ ਸੀਜ਼ਨ ਲਾਇਆ ਸੀ ਉਦੋਂ ਸਰਕਾਰ ਨੇ ਆਪਾਂ ਨੂੰ ਦਿੱਤੀ। ਨਹੀਂ ਤੇ ਹਾਂ ਫਾਲਟ ਪੈ ਜੇ ਕਿਤੇ ਫਿਰ ਤਾਂ ਬੰਦ ਹੋਣਾ ਹੀ ਹੋਣਾ, ਹਨਾ। ਨਹੀਂ ਤੇ ਆਪਾਂ ਕੀ ਹੁੰਦਾ ਸੀ ਪਹਿਲਾਂ ਉਹ ਆਪਾਂ ਜਿਹਨੂੰ ਸ਼ੀਂਹ ਕਹਿ ਦਿੰਦੇ ਹੁੰਦੇ ਸੀ, ਆਟੋਮੈਟਿਕ ਲੱਗਾ ਹੁੰਦਾ ਸੀ ਜਿਹੜਾ, ਉਹ ਲਾ ਕੇ ਰੱਖਦੇ ਆ ਵੀ ਬਿਜਲੀ ਆਵੇ ਤੇ ਆਪੇ ਚੱਲ ਜੇ ਤੇ ਆਪੇ ਬੰਦ ਹੋ ਜੇ, ਇਹ ਵੀ ਫਿਕਰ ਰਹਿੰਦਾ ਸੀ। ਤੇ ਕਈ ਵਾਰ ਪਾਣੀ ਅਜੇ ਅੱਧੇ ਕਿੱਲੇ 'ਚ ਫਿਰਿਆ ਹੁੰਦਾ ਸੀ ਤੇ ਲਾਈਟ ਚੱਲ ਜਾਂਦੀ ਸੀ, ਉਹ ਜਾ ਕੇ ਫਿਰ ਕੰਮ ਉੱਥੇ ਦਾ ਉੱਥੇ ਹੀ ਖਲੋ ਜਾਂਦਾ ਸੀ। ਫਿਰ ਦੋ ਚੌਂ ਘੰਟਿਆਂ ਨੂੰ ਜਿੰਨੇ ਚਿਰ ਨੂੰ ਦੁਬਾਰਾ ਆਉਂਦੀ ਸੀ, ਉਹ ਸਾਡਾ ਸਮਾਂ ਵੀ ਖਰਾਬ ਹੁੰਦਾ ਸੀ, ਸਾਡਾ ਪਾਣੀ ਵੀ ਖਰਾਬ ਜਿਹੜਾ ਹੁੰਦਾ ਸੀ। ਪਰ ਹੁਣ ਨਿਰਵਿਘਨ ਬਿਜਲੀ ਦੇਣ ਦੀ ਸਰਕਾਰ ਨੇ ਜਿਹੜਾ ਉਹ ਵਾਅਦਾ ਕੀਤਾ। ਇੱਕ ਮਾਨ ਸਾਹਿਬ ਨੇ ਇੱਕ ਹੋਰ ਬੜੀ ਵਧੀਆ ਗੱਲ ਕੀਤੀ ਕਿ ਦੁਕਾਨਦਾਰ ਦਾ ਟਾਈਮ ਤੇ ਹੈਗਾ ਕਿ ਉਹ ਸਵੇਰੇ ਜਾਂਦਾ ਤੇ ਸ਼ਾਮਾਂ ਨੂੰ ਘਰੇ ਆ ਜਾਂਦਾ, ਕੀ ਕਿਸਾਨ ਦਾ ਨਹੀਂ ਇੱਦਾਂ ਹੋਣਾ ਚਾਹੀਦਾ ਕਿ ਉਹਨੂੰ ਬਿਜਲੀ ਦਿਨੇ ਮਿਲੇ, ਉਹ ਵੀ ਦਿਨੇ ਦਿਨੇ ਆਪਣਾ ਕੰਮ ਕਰੇ ਤੇ ਰਾਤ ਨੂੰ ਆਪਣੇ ਘਰੇ ਰਵੇ? ਵਧੀਆ ਫੈਸਲਾ ਨਾ ਇਹ ਵੀ, ਉਹ ਵੀ ਮੇਰੇ ਹਿਸਾਬ ਨਾਲ ਇਹਨਾਂ ਨੇ ਐਤਕੀ ਝੋਨੇ ਦੇ ਵਿੱਚ ਲਾਗੂ ਕਰ ਦੇਣਾ ਹੈ ਜਾਂ ਕਰਤਾ ਹੈ ਕਿ ਦਿਨੇ ਦਿਨੇ ਆਪਾਂ ਨੂੰ ਜਿਹੜੀ ਬਿਜਲੀ ਆ ਉਹ ਮਿਲਿਆ ਕਰੂਗੀ। ਫਿਰ ਨਹਿਰੀ ਪਾਣੀਆਂ ਦੀ ਗੱਲ ਚੱਲਦੀ ਆ, ਨਹਿਰੀ ਪਾਣੀ ਸਾਡੇ ਖਾਲ ਢਾਹ ਲਏ ਗਏ। ਤੁਹਾਡੇ ਪਿੰਡ ਪਤਾ ਨਹੀਂ ਖਾਲ ਪਾਏ ਕਿ ਨਹੀਂ ਪਾਏ ਸਰਕਾਰੀ,
ਪਾਏ ਸੀ ਜੀ, ਪਾਏ।
ਕੁਝ ਪਿੰਡਾਂ ਦੇ ਵਿੱਚ ਰਹਿ ਗਏ ਨੇ। ਅਸੀਂ ਕੋਸ਼ਿਸ਼ ਕੀਤੀ ਵੀ ਜਿਹੜੇ ਨਹਿਰੀ ਖਾਲ ਢਾਹ ਲਏ ਗਏ ਅੱਗੇ, ਜਦੋਂ ਪਾਣੀ ਨਹੀਂ ਆਉਂਦਾ ਉਹਨਾਂ ਨੂੰ ਢਾਲੇ, ਉਹਨਾਂ ਨੂੰ ਦੁਬਾਰਾ ਪਾਇਆ ਜਾਵੇ ਤੇ ਪਾਣੀ ਨਹਿਰਾਂ ਦਾ, ਸੂਇਆਂ ਦਾ ਦੁਬਾਰਾ ਜਿਹੜਾ ਵਾ ਉਹ ਸਾਡੀਆਂ ਜ਼ਮੀਨਾਂ ਦੇ ਵਿੱਚ ਆਵੇ। ਨਹਿਰੀ ਪਾਣੀ ਮੋਟਰ ਦੇ ਪਾਣੀ ਨਾਲੋਂ ਕਿਤੇ ਤਾਕਤਵਰ ਆ। ਬਜ਼ੁਰਗੋ ਤੁਹਾਨੂੰ ਪਤਾ ਹੈ, ਜਦੋਂ ਲਾਉਣੇ ਹੁੰਦੇ ਹਾਂ ਉਹਦੇ ਤੇ ਇੱਕ ਵੱਖਰਾ ਜਾਲਾ ਵੱਜਦਾ ਹੁੰਦਾ ਹੈ, ਉਸ ਪਾਣੀ ਦੇ ਵਿੱਚ ਅਲੱਗ ਪ੍ਰਕਾਰ ਦੀ ਇੱਕ ਬੂਟੀ ਆਉਂਦੀ ਹੁੰਦੀ ਸੀ, ਪਰ ਉਹ ਚੀਜ਼ ਸਾਨੂੰ ਆਪਣੇ ਪਾਣੀ ਤੋਂ ਨਹੀਂ ਮਿਲਦੀ ਜਿਹੜੀ ਸਾਨੂੰ ਨਹਿਰੀ ਪਾਣੀ ਤੋਂ ਮਿਲਦੀ। ਨਹਿਰੀ ਪਾਣੀ ਦੇ ਨਾਲ ਜਿਹੜੀ ਜ਼ਮੀਨ ਹੈ ਉਹ ਮਜ਼ਬੂਤ ਹੁੰਦੀ ਆ, ਉਹਦੇ 'ਚ ਤੱਤ ਹੁੰਦੇ ਨੇ, ਸੋ ਸਾਡੀ ਉਨੀ ਹੀ ਫਸਲ ਜਿਹੜੀ ਉਹ ਵਧੇਰੇ ਤੇ ਵਧੀਆ ਹੁੰਦੀ ਆ। ਇਸ ਕਰਕੇ ਅਸੀਂ ਨਹਿਰੀ ਪਾਣੀ ਦਾ ਜਿਹੜਾ ਉਪਰਾਲਾ ਕੀਤਾ ਤੇ ਕੋਸ਼ਿਸ਼ ਕੀਤੀ ਕਿ ਹਲਕਾ ਖਡੂਰ ਸਾਹਿਬ ਦੇ ਵਿੱਚ ਮਤਲਬ ਖਾਲ ਪਾਏ ਜਾਣ ਤੇ ਕਾਫੀ ਖਾਲ ਜਿਹੜੇ ਅਸੀਂ ਪਾਏ ਆ। ਹੁਣ ਅਸੀਂ ਸਰਕਾਰ ਨੇ ਜਿਨ੍ਹਾਂ ਤੋਂ ਦੂਰ ਪੈਂਦਾ ਵਾ ਵੀ ਪਾਣੀ ਨਹੀਂ ਪਹੁੰਚ ਸਕਦਾ, ਟੇਲਾਂ ਤੱਕ ਕਹਿ ਦਿੰਦੇ ਜਿਹਨੂੰ, ਅਖੀਰ ਤੱਕ, ਉੱਥੇ ਪੋਰੇ ਪਾਉਣੇ ਸ਼ੁਰੂ ਕੀਤੇ ਨੇ। ਆ ਪਰਸੋਂ ਚੌਥ ਹੀ ਮੈਂ ਇੱਕ ਵੀਡੀਓ ਪਾਈ ਸੀ, ਚੋਹਲਾ ਸਾਹਿਬ ਦੇ ਵਿੱਚ ਪੰਜਾਹ ਲੱਖ ਦੇ ਨਾਲ ਢਾਈ ਕਿਲੋਮੀਟਰ ਦੇ ਜਿਹੜੀ ਫਸਲਾਂ ਨੂੰ ਪਾਣੀ ਜਿਹੜਾ ਉਹ ਲੱਗੂਗਾ, ਉਹਨਾਂ ਦੇ ਪੋਰੇ ਪਾਰੇ ਪਹੁੰਚ ਗਏ ਨੇ ਤੇ ਆ ਚੋਣ ਜਾਬਤੇ ਤੋਂ ਬਾਅਦ ਚ ਉਹਨਾਂ ਦਾ ਕੰਮ ਜਿਹੜਾ ਉਹ ਸ਼ੁਰੂ ਹੋ ਜਾਊਗਾ।
ਉਹ ਪਿੰਡਾਂ ਵਿੱਚ ਵੀ ਆਉਂਦਾ।
ਤੇ ਮੈਂ ਇਹ ਵੀ ਦੱਸਣਾ ਚਾਹੁੰਦਾ, ਕਿਤੇ ਉਸ ਬੰਦੇ ਕੋਲ ਜਾਇਓ ਉਹ ਬੰਦਾ ਕਾਂਗਰਸੀ ਸੀ, ਚੰਬਾ ਸਾਹਿਬ।
ਹਾਂਜੀ ਹਾਂਜੀ, ਜਾਣਦਾ ਮੈਂ।
ਬੰਦਾ ਉਹ ਕਾਂਗਰਸੀ, ਉਹਨਾਂ ਜਾ ਕੇ ਕਿਹਾ ਕਿ ਅਸੀਂ ਪੋਰੇ ਪਾਉਣੇ ਆ। ਮੈਂ ਕਿਹਾ ਕਿੰਨੇ ਕੁ ਦੇ ਪੈਣੇ ਆ? ਕਹਿੰਦੇ ਜੀ ਇਹ ਤੇ ਉਹੀ ਬਣਾਉਣਗੇ ਐਸਟੀਮੇਟ। ਮੈਂ ਕਿਹਾ ਤੁਸੀਂ ਫਾਈਲ ਤਿਆਰ ਕਰਾਓ, ਮੈਂ ਪਵਾ ਦਿੰਦਾ। ਮੈਂ ਇਹ ਨਹੀਂ ਕਿਹਾ ਭਾਊ ਤੂੰ ਤੇ ਦੂਜੀ ਪਾਰਟੀ ਦਾ ਬੰਦਾ, ਇਹ ਨਹੀਂ ਪੈਣੇ। ਪੰਜਾਹ ਲੱਖ ਰੁਪਈਆ ਇੱਕ ਕਾਂਗਰਸੀ ਭਰਾ ਨੂੰ ਗ੍ਰਾਂਟ ਦੇ ਕੇ ਤੋਰਿਆ ਵੀ ਜਾ ਬੋਰੇ ਪਾ, ਕੋਈ ਗੱਲ ਨਹੀਂ। ਤੇ ਜੇ ਦੂਜੀ ਸਰਕਾਰ ਹੁੰਦੀ ਤਾਂ ਉਹਨਾਂ ਵੋਟਾਂ ਕਿਹਨੂੰ ਪਾਈਆਂ ਸੀ? ਆ ਗਿਆ ਪੋਰੇ ਲੈਣ, ਲਿਆ ਪਹਿਲਾਂ ਚੋਲਿਓ ਫਲਾਨਾ ਬੰਦਾ ਨਾਲ, ਫਿਰ ਦੱਸਾਂਗੇ ਪੋਰੇ ਦੇਣੇ ਕਿ ਨਹੀਂ ਦੇਣੇ। ਇਦਾਂ ਹੀ ਹੋਣਾ ਸੀ ਨਾ। ਪਰ ਉਹ ਬੰਦੇ ਨੂੰ ਪੋਰੇ ਦੇ ਗਿਆ, ਉਹ ਪੂਰਾ ਖੁਸ਼ ਆ। ਉਹਨੇ ਖੁਸ਼ ਹੋ ਕੇ ਵੀਡੀਓ ਬਣਾਤੀ। ਮੈਨੂੰ ਲੱਗਦਾ ਉਹਨੂੰ ਪਾਰਟੀ ਵਾਲੇ ਨਾ ਕੱਢ ਦੇਣ ਕਿਤੇ ਉੱਧਰੋਂ, ਹੈਂ, ਵੀ ਤੂੰ ਝਾੜੂ ਵਾਲਿਆਂ ਕੋਲ ਕੰਮ ਕਿਉਂ ਲੈ ਲਿਆ। ਚਲੋ, ਇਸ ਤੋਂ ਬਾਅਦ ਚ ਗੱਲ ਕਰਦੇ ਆ ਰੂਟ ਦੀ, ਬੱਸਾਂ ਦੀ। ਤੁਹਾਡੇ ਵੀ ਇਧਰੋਂ ਬੱਸ ਚੱਲੀ, ਸੁੱਖ ਹੋਇਆ ਉਹਦਾ, ਠੀਕ ਹੈ ਨਾ? ਰੂਟ ਚੱਲਿਆ। ਐਵੇਂ ਆਪਾਂ ਪੰਜ ਰੂਟ ਜਿਹੜੇ ਉਹ ਚਲਾਏ ਆ। ਇਹ ਜਿਹੜੇ ਮੈਂ ਕੰਮ ਬੋਲ ਰਿਹਾ, ਜਿਹੜੇ ਮੇਰੇ ਕਰਨ ਵਾਲੇ ਕੰਮ ਸੀ, ਉਹ ਮੈਂ ਗਿਣਾ ਰਿਹਾ। ਇਸ ਤੋਂ ਬਾਅਦ ਦੇ ਵਿੱਚ ਆਪਾਂ ਖਡੂਰ ਸਾਹਿਬ ਤੋਂ ਆਨੰਦਪੁਰ ਸਾਹਿਬ ਨੂੰ ਬੱਸ ਚਲਾਈ। ਗੁਰੂਆਂ ਦੀ ਧਰਤੀ ਡੇਰਾ ਸਾਹਿਬ, ਨਾਨਕ ਪਾਤਸ਼ਾਹ ਦੀ ਧਰਤੀ, ਉੱਥੋਂ ਬੱਸ ਜਿਹੜੀ ਉਹ ਅੰਮ੍ਰਿਤਸਰ ਨੂੰ ਚਲਾਈ ਵੀ ਜੇ ਅੰਮ੍ਰਿਤਸਰੋਂ ਕਿਸੇ ਨੇ ਦਰਸ਼ਨ ਕਰਨ ਇੱਥੇ ਆਉਣਾ ਤੇ ਉਹ ਬੱਸ ਤੇ ਆ ਜਾਇਆ ਕਰੇ। ਐਵੇਂ ਆਨੰਦ ਖਡੂਰ ਸਾਹਿਬ ਤੋਂ ਆਨੰਦਪੁਰ ਸਾਹਿਬ ਨੂੰ ਚਲਾਈ, ਜਦੋਂ ਮਰਜ਼ੀ ਦਰਸ਼ਨ ਕਰਨ ਜਾਣਾ ਖਡੂਰ ਸਾਹਿਬ ਤੋਂ ਆਨੰਦਪੁਰ ਸਾਹਿਬ ਨੂੰ ਸਿੱਧੀ ਬੱਸ ਜਿਹੜੀ ਉਹ ਜਾਂਦੀ ਆ। ਇਧਰੋਂ ਸ਼ੇਖ ਫਤਿਹ ਵਾਲਾ ਪਾਸਾ ਜਿਹੜਾ, ਉਧਰੋਂ ਵੀ ਇੱਕ ਬੱਸ ਜਿਹੜੀ ਉਹ ਤਰਨਤਾਰਨ ਨੂੰ ਚਲਾਈ, ਸੁਭਾਜਪੁਰ ਵਾਲੇ ਬੰਨੇ ਇੱਕ ਰੂਟ ਜਿਹੜਾ ਚਲਾਇਆ। ਇਹ ਦੋ ਸਾਲਾਂ ਦੇ ਕੰਮ ਤੁਹਾਨੂੰ ਸਿਰਫ ਜਿਹੜੇ ਆ ਉਹ ਗਿਣਾ ਰਿਹਾ ਵਾਂ। ਅੱਗੇ ਹੋਰ ਵੀ ਰੂਟ ਚੱਲਣੇ ਨੇ, ਅੱਗੇ ਹੋਰ ਵੀ ਜਿਹੜੇ ਕੰਮ ਆ ਉਹ ਹੋਣੇ ਨੇ। ਇੱਕ ਮਸ਼ੀਨ ਲੱਗੀ ਹੈ ਆਪਣੇ ਚੋਹਲਾ ਸਾਹਿਬ, ਇੱਕ ਕਰੋੜ ਰੁਪਏ ਦੀ ਲਾਗਤ ਨਾਲ ਖੇਤੀਬਾੜੀ ਜਿਹੜੇ ਮਹਿਕਮੇ ਦੀ ਮਸ਼ੀਨ ਹੈ, ਜਿਹੜੇ ਆਪਣੇ ਤੁਸੀਂ ਮਿੱਟੀ ਜਿਹੜੀ ਆ ਉਹ ਚੈੱਕ ਕਰਾ ਸਕਦੇ ਹੋ ਕਿ ਸਾਡੀ ਮਿੱਟੀ ਦੇ ਵਿੱਚ, ਖੇਤਾਂ ਦੀ ਦੇ ਵਿੱਚ ਕੀ ਕਮੀ ਆ, ਕੀ ਇਹਦੇ ਵਿੱਚ ਆਪਾਂ ਹੋਰ ਪਾਉਣ ਦੀ ਲੋੜ ਆ, ਜਾਂ ਕੀ ਇਸ ਮਿੱਟੀ ਦੇ ਵਿੱਚ ਵੱਧ ਆ ਜਿਹਨੂੰ ਘਟਾਉਣ ਦੀ ਲੋੜ ਆ। ਉਹ ਉੱਥੇ ਮਸ਼ੀਨ ਜਿਹੜੀ ਉਹ ਲੱਗੀ, ਇੱਕ ਸਭ ਇੱਕ ਜਾਂ ਸਵਾ ਕਰੋੜ ਦੀ ਲਾਗਤ ਨਾਲ ਉਹ ਮਸ਼ੀਨ ਆਈ ਆ। ਤੇ ਮੈਂ ਦੱਸਣਾ ਚਾਹੁੰਦਾ ਭਰਾਵੋ, ਪੂਰੇ ਪੰਜਾਬ ਦੇ ਵਿੱਚ ਉਹ ਤਿੰਨ ਹੀ ਮਸ਼ੀਨਾਂ ਨੇ, ਤਿੰਨ। ਇਹ ਠੀਕ ਆ ਕਿ ਹੁਣ ਉੱਥੋਂ ਕੋਈ ਮੁਲਾਜ਼ਮ ਬਦਲੀ ਹੋ ਗਿਆ ਜਾਂ ਪਤਾ ਨਹੀਂ ਕੀ ਹੋਇਆ, ਹੁਣ ਪਿਛਲੇ ਡੇਢ ਕੁ ਮਹੀਨੇ ਤੋਂ ਉੱਥੇ ਕੰਮ ਬੰਦ ਆ, ਪਰ ਆਹ ਚੋਣ ਜਾਬਤਾ ਲੱਗਦਾ ਵਾ, ਆਪਾਂ ਉੱਥੇ ਜਿਹੜਾ ਬੰਦਾ ਚਾਹੀਦਾ ਜਿਹਦੀ ਉੱਥੇ ਪੋਸਟ ਬਣਦੀ ਉਹਨੂੰ ਲਿਆਵਾਂਗੇ। ਜੋ ਹੋਰ ਉਹਨਾਂ ਨੂੰ ਕੋਈ ਮਟੀਰੀਅਲ ਚਾਹੀਦਾ ਵਾ ਮਿੱਟੀ ਟੈਸਟ ਕਰਨ ਲਈ, ਜੋ ਖਰਚਾ ਉਹ ਸਰਕਾਰ ਕੋਲ ਲੈ ਕੇ ਦੇਵਾਂਗਾ, ਉਹ ਲੈਬ ਨੂੰ ਆਪਾਂ ਛੇਤੀ ਹੀ ਚਲਾ ਦਿਆਂਗੇ। ਮੈਂ ਤਾਂ ਦੱਸਿਆ ਕਿ ਉੱਥੇ ਆਪਾਂ ਜਾ ਕੇ ਫਾਇਦਾ ਚੁੱਕ ਸਕਦੇ ਹਾਂ। ਦੋ ਆਪਾਂ ਨੂੰ ਆਪਾਂ ਲੈ ਕੇ ਆਏ ਆ ਪਸ਼ੂਆਂ ਦੇ ਐਕਸਰੇ ਕਰਨ ਵਾਲੀਆਂ ਮਸ਼ੀਨਾਂ।
ਦੋਵੇਂ ਸਾਡੀਆਂ ਤਰਨਤਾਰਨ ਨੇ। ਆਪਾਂ ਹੁਣ ਇੱਕ ਮੋਹਨਪੁਰ ਬਿਲਡਿੰਗ ਹੈ ਨਹੀਂ ਸੀ, ਮੋਹਨਪੁਰ ਦੇ ਨਾਂ ਤੇ ਆਈ ਸੀ, ਇੱਕ ਹੋਰ ਸ਼ਾਇਦ ਪਤਾ ਨਹੀਂ ਕਿਹੜਾ ਪਿੰਡ ਹੈ, ਉਹਦੇ ਨਾਂ ਤੇ ਦੋਵੇਂ ਮਸ਼ੀਨਾਂ ਜਿਹੜੀਆਂ ਉਹ ਲਿਆਂਦੀਆਂ ਸੀ। ਉਹ ਉਹਨਾਂ ਪਿੰਡਾਂ 'ਚ ਹੀ ਲੱਗ ਸਕਦੀਆਂ ਜਿਹਦੀਆਂ ਜਿਹਦੇ ਨਾਂ ਤੇ ਆਈਆਂ ਵਾ। ਉਹ ਉੱਥੇ ਹੁਣ ਬਿਲਡਿੰਗ ਬਣਾਵਾਂਗੇ ਤੇ ਉਹ ਦੋਵੇਂ ਮਸ਼ੀਨਾਂ ਵੀ ਜਿਹੜੀਆਂ ਉੱਥੇ ਲਾਵਾਂਗੇ। ਨਹੀਂ ਤਾਂ ਐਕਸਰੇ, ਪਸ਼ੂਆਂ ਦੇ ਐਕਸਰੇ ਵਾਲੀਆਂ ਕੌਣ ਸੋਚਦਾ ਵੀ ਲੈ ਆਈਏ, ਇੱਥੇ ਤੇ ਬੰਦਿਆਂ ਦੇ ਨਹੀਂ ਪੂਰੇ ਹੁੰਦੇ ਹੈਂ। ਪਰ ਮੁਹੱਲਾ ਕਲੀਨਿਕ, ਅੱਠ ਮੁਹੱਲਾ ਕਲੀਨਿਕ ਜਿਹੜੇ ਉਹ ਆਪਾਂ ਹਲਕੇ ਦੇ ਵਿੱਚ ਬਣਾਏ ਨੇ ਦੋ ਸਾਲਾਂ 'ਚ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹੋਰ ਮੁਹੱਲਾ ਕਲੀਨਿਕ ਜਿਹੜੇ ਉਹ ਬਣਾਵਾਂਗੇ, ਹੋਰ ਵੀ ਪਿੰਡਾਂ ਨੂੰ ਜਿਹੜੀ ਦੇਣ ਹੈ ਮੁਹੱਲਾ ਕਲੀਨਿਕਾਂ ਦੀ ਉਹ ਆਪਾਂ ਦੇਵਾਂਗੇ। ਸੋ ਜਿਹੜੇ ਮੇਰੇ ਬਾਰਾਂ ਪੰਦਰਾਂ ਵਾਰ ਵਿਧਾਨ ਸਭਾ ਦੇ ਵਿੱਚ ਜਾ ਕੇ ਮੈਂ ਆਪਣੇ ਹਲਕੇ ਦੀ ਆਵਾਜ਼ ਚੁੱਕੀ ਹੈ, ਚਾਹੇ ਉਹ ਬੰਨ੍ਹ ਬਣਾਉਣ ਦੀ ਹੋਵੇ, ਚਾਹੇ ਇੱਥੇ ਨੋਚਾ ਲਾਉਣ ਦੀ ਹੋਵੇ, ਚਾਹੇ ਇੱਥੇ ਆਹ ਜਿਹੜਾ ਪੁਲ ਗਲਤ ਢੰਗ ਨਾਲ ਉਦੋਂ ਇਹਨਾਂ ਨੇ ਝੂਠਾ ਉਦਘਾਟਨ ਕਰਤਾ ਸੀ ਕਰਮੂ ਵਾਲੇ ਪੁਲ ਬਣਾਉਣ ਦੀ ਗੱਲ ਕਹਿ ਕੇ, ਚਾਹੇ ਉਸ ਪੁਲ ਨੂੰ ਬਣਾਉਣ ਦੀ ਗੱਲ ਹੋਵੇ, ਮੈਂ ਆਪਣੇ ਲੋਕਾਂ ਦੀ ਪੰਦਰਾਂ ਵਾਰ ਵਿਧਾਨ ਸਭਾ ਦੇ ਵਿੱਚ ਜਾ ਕੇ ਆਵਾਜ਼ ਚੁੱਕੀ। ਜੇ ਤੁਸੀਂ ਮੈਨੂੰ ਚੁਣਿਆ ਨਾ ਤੇ ਮੈਂ ਪੰਦਰਾਂ ਵਾਰ ਵਿਧਾਨ ਸਭਾ ਦੇ ਵਿੱਚ ਬੋਲਿਆ ਵਾਂ। ਚੰਬਾ ਸਾਹਿਬ, ਜਦੋਂ ਤੁਹਾਡੇ ਕੋਲ ਵੀਡੀਓ ਆਉਂਦੀਆਂ ਨਾ ਸਾਡੀਆਂ ਉੱਥੇ ਬੋਲਣ ਦੀਆਂ, ਕਰਿਆ ਕਰੋ ਕੋਸ਼ਿਸ਼ ਕਿ ਸਾਰੇ ਪਿੰਡ ਵਾਲੇ ਨਗਰ ਨਿਵਾਸੀਆਂ ਨੂੰ ਵੀ WhatsApp ਤੇ ਭੇਜਿਆ ਕਰੋ ਕਿ ਪਤਾ ਲੱਗੇ ਜਿਹੜਾ ਇਹਨਾਂ ਨੇ ਐਮ ਐਲ ਏ ਚੁਣਿਆ ਉਹਦੇ 'ਚ ਤੇ ਪਹਿਲਿਆਂ ਦੇ ਵਿੱਚ ਫਰਕ ਕੀ ਹੈਗਾ ਵਾ, ਇਹ ਕੰਮ ਕੀ ਕਰ ਰਿਹਾ। ਨਹੀਂ ਤੇ ਤੁਸੀਂ ਮੈਨੂੰ, ਮੈਂ ਵੀ ਤੁਹਾਡੇ ਵਰਗਾ ਹੀ ਵੋਟਰ, ਅੱਜ ਹੀ ਐਮ ਐਲ ਏ ਬਣਿਆ, ਹੁਣ ਹੀ ਬਣਿਆ, ਮੈਂ ਵੀ ਇੰਨਾ ਕੁਰਸੀਆਂ ਤੇ ਬਹਿ ਕੇ ਲੀਡਰਾਂ ਨੂੰ ਹੀ ਸੁਣਿਆ। ਜਦੋਂ ਮੈਂ ਵੀ ਵੋਟਰ ਸਾਂ, ਐਮ ਐਲ ਏ ਤੁਸੀਂ ਨਹੀਂ ਹੀ ਬਣਾਇਆ, ਤਾਂ ਇਹ ਗੱਲ ਹੁੰਦੀ ਸੀ ਕਿ ਸਾਡੇ ਕਦੇ ਐਮ ਐਲ ਏ ਉੱਥੇ ਸਾਡੇ ਇਲਾਕੇ ਦੀ ਆਵਾਜ਼ ਰੱਖਣਗੇ, ਤੇ ਮੈਂ ਨਹੀਂ ਕਦੇ ਦੋਵੇਂ ਬੋਲਦੇ ਵੇਖੇ, ਨਾ ਪਿਛਲਾ ਐਮ ਐਲ ਏ ਤੇ ਨਾ ਉਹ ਤੋਂ ਪਿਛਲਾ ਮੰਤਰੀ ਸਾਡਾ। ਇੱਕ ਵੀਡੀਓ ਮੈਨੂੰ ਲੱਭ ਕੇ ਲਿਆ ਦਿਓ ਉਹਨਾਂ ਦੀ ਬੋਲਦਿਆਂ ਦੀ ਇੱਕ, ਤੇ ਮੈਂ ਤੁਹਾਨੂੰ ਵਿਧਾਨ ਸਭਾ 'ਚ ਬੋਲਦਿਆਂ ਦੀ ਆਪਣੀਆਂ ਪੰਦਰਾਂ ਵੀਡੀਓ ਭੇਜ ਦੂੰਗਾ। ਦੋ ਸਾਲਾਂ 'ਚ ਵਿਧਾਨ ਸਭਾ ਦੇ ਵਿੱਚ ਪੰਦਰਾਂ ਵਾਰ ਬੋਲਿਆ ਆਪਣੇ ਲੋਕਾਂ ਲਈ ਅਲੱਗ-ਅਲੱਗ ਮੁੱਦਿਆਂ ਦੇ ਉੱਤੇ। ਸੋ ਅੱਜ ਜਿਸ ਕੰਮ ਲਈ ਮੈਂ ਤੁਹਾਡੇ ਕੋਲ ਆਇਆ ਕਿ ਸਰਦਾਰ ਲਾਲਜੀਤ ਸਿੰਘ ਭੁੱਲਰ ਵੋਟਾਂ ਦੇ ਵਿੱਚ ਨੇ, ਇਸ ਵਕਤ ਖੜੇ ਚੁਣਾਵ ਮੈਦਾਨ ਦੇ ਵਿੱਚ ਨੇ, ਤੇ ਉਹਨਾਂ ਨੂੰ ਆਪਾਂ ਵੱਡੀ ਲੀਡ ਦੇ ਨਾਲ ਜਿਹੜਾ ਇੱਥੋਂ ਉਹ ਜਿਤਾਉਣਾ ਵਾ ਤੇ ਜਿਤਾ ਕੇ ਆਪਾਂ ਉਹਨਾਂ ਨੂੰ ਐਮਪੀ ਬਣਾਈਏ। ਮਾਫ ਕਰਨਾ, ਗੱਲ ਥੋੜੀ ਜੀ ਚੁਭਣ ਵਾਲੀ ਹੈ, ਪਰ ਗੁੱਸਾ ਨਾ ਕਰਿਓ। ਪਿਛਲੀ ਵਾਰ ਆਪਾਂ ਇਸ ਪਿੰਡੋਂ ਹਾਰ ਗਏ ਹਾਂ, ਠੀਕ ਹੈ। ਮੈਂ ਚਾਹੁੰਦਾ ਕਿ ਚੰਬਾ ਸਾਹਿਬ ਸਾਡੇ ਇਲਾਕੇ ਦੇ ਲੀਡਰ ਨੇ, ਐਤਕੀ ਇਹਨਾਂ ਨੂੰ ਤੁਸੀਂ ਜਿਤਾ ਕੇ ਤੇ ਮਜ਼ਬੂਤ ਕਰੋ। ਇਹ ਬੜੀ ਵੱਡੀ ਗੱਲ ਹੁੰਦੀ ਹੈ ਜੇ ਪਿੰਡੋਂ ਬੰਦਾ ਰਹਿ ਜੇ ਨਾ, ਤਾਂ ਜਿਹੜੇ ਰਾਜਨੀਤੀ ਦੇ ਵਿੱਚ ਬਰਾਬਰ ਭੱਜਣ ਵਾਲੇ ਹੁੰਦੇ ਆ ਨਾ, ਉਹ ਕਹਿ ਦਿੰਦੇ ਯਾਰ ਪਿੰਡੋਂ ਤੇ ਜਿੱਤਿਆ ਨਹੀਂ, ਸਮਝਦੇ ਹੋ? ਤੇ ਜਦੋਂ ਮੇਰੇ ਨਾਲ ਮੇਰਾ ਭਰਾ ਵਾ, ਫਿਰ ਵੀ ਤੁਹਾਡੇ ਪਿੰਡ ਦਾ ਹੀ ਕੰਮ ਨਹੀਂ ਕੋਈ ਰੋਕਿਆ। ਕਿਉਂ ਚੰਬਾ ਸਾਹਿਬ? ਜੇ ਇੱਕ ਵਾਰੀ ਵੀ ਕਿ ਇਹ ਗੱਲ ਹੋਵੇ ਕਿ ਨਹੀਂ ਤੁਹਾਡੇ ਪਿੰਡੋਂ ਤੇ ਹਾਰ ਕੇ ਆਇਆ ਯਾਰ, ਆਪਾਂ ਨਹੀਂ ਚੰਬਾ ਸਾਹਿਬ ਉੱਥੇ ਕੋਈ ਕੰਮ ਕਰਨਾ ਨਾ, ਮੈਂ ਕਿਹਾ ਨਹੀਂ ਕੋਈ ਗੱਲ ਨਹੀਂ ਆ।
ਸਾਹਿਬ ਤੁਹਾਡੀ ਗੱਲ ਟੋਕੀ ਦੀ, ਇਹਨੂੰ ਤੇ ਤੁਸੀਂ ਨਾਲ ਲੈ ਆਏ।
<laughs> ਚਲੋ ਉਹਨਾਂ ਨਾਲ ਨਹੀਂ ਨਹੀਂ ਮੇਰੀ ਗੱਲ ਸੁਣੋ, ਮੇਰੇ ਕੋਲੇ ਮੈਂ ਪੰਜਾਬ ਦਾ ਨੌਜਵਾਨਾਂ ਦਾ ਪ੍ਰਧਾਨ ਵੀ ਆ, ਉੱਥੇ ਵੀ ਜਾ ਕੇ ਕੰਮ ਕਰਕੇ ਆਉਣਾ ਵਾ, ਠੀਕ ਹੈ ਨਾ। ਤੇ ਇਸ ਵਕਤ ਮੈਨੂੰ ਪੂਰੇ ਨੌ ਲੋਕ ਸਭਾ ਦਾ, ਆਪਣੇ ਪੂਰੇ ਲੋਕ ਸਭਾ ਦਾ ਨੌ ਹਲਕਿਆਂ ਦਾ ਇੰਚਾਰਜ ਲਾਇਆ ਕਿ ਭਾਈ ਇਹ ਨੌ ਦੇ ਹਲਕੇ ਨੌ ਜਿਤਾ ਕੇ ਲਿਆਉਣੇ ਆ। ਮੇਰੇ ਕੋਲ ਆਪਣਾ ਹਲਕਾ ਵੀ ਆ, ਮੈਂ ਵੀ ਕਰਨਾ ਵਾ, ਮੇਰੇ ਕੋਲ ਆਪਣਾ ਪਿੰਡ ਵੀ ਆ, ਮੈਂ ਉਹ ਵੀ ਜਿੱਤਣ ਦੀ ਕੋਸ਼ਿਸ਼ ਕਰਨੀ ਆ, ਹਨਾ। ਸੋ ਇਸ ਕਰਕੇ ਜ਼ਿੰਮੇਵਾਰੀਆਂ ਤਾਂ ਠੀਕ ਆ ਤੁਸੀਂ ਮੇਰੇ ਨਾਲ ਲਾਤੀਆਂ, ਪਰ ਰੱਖਣਾ ਮੈਂ ਨਾਲ ਹੀ ਆ। ਆ ਪਿੰਡ ਤੁਸੀਂ ਜਿੱਤ ਕੇ ਦਿਓ, ਇਹ ਨਹੀਂ ਗੱਲ ਹੁੰਦੀ ਮੈਂ ਕਦੇ ਪਿੰਡ ਹੀ ਬੈਠਾ ਰਹਿਣਾ ਵਾ, ਮੈਂ ਵੀ ਤੁਰਿਆ ਹੀ ਫਿਰਦਾ ਸਾਰਾ ਦਿਨ। ਜਿਹੜੇ ਮਗਰ ਟੀਮ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਇਹਨਾਂ ਬੰਦਿਆਂ ਸਾਰਿਆਂ ਦੀ ਕਿ ਅਸੀਂ ਪਿੰਡੋਂ ਜਿੱਤ ਕੇ ਆਈਏ। ਕਾਰਨ ਪਤਾ ਕੀ ਹੁੰਦਾ ਭਰਾਵੋ, ਵੇਖੋ ਆਪਾਂ ਕੋਈ ਅੱਜ ਐਮ ਐਲ ਏ ਬਣਿਆ, ਪਹਿਲਾਂ ਆਪਾਂ ਸਾਰੇ ਇੱਕ ਮੈਂ ਵੀ ਆਮ ਘਰ ਦਾ ਮੁੰਡਾ ਵਾ, ਬੰਦਾ ਪਿੰਡੋਂ ਜਿੱਤਿਆ ਹੋਵੇ ਨਾ, ਉਹ ਠੋਕ ਕੇ ਆਂਦਾ ਐਮ ਐਲ ਏ ਨੂੰ ਕਿ ਭਾਊ ਜਿਤਾਇਆ ਵਾ ਤੇ ਰੱਖ ਇੱਥੇ ਪਿੰਡ ਦਾ ਵਿਕਾਸ ਕਰੀਏ। ਸਹਿਮਤ ਆ ਮੇਰੀ ਗੱਲ ਨਾਲ ਕਿ ਨਹੀਂ ਸਹਿਮਤ? ਤੇ ਨਾ ਜਿੱਤਿਆ ਹੋਵੇ ਨਾ ਪਿੰਡੋਂ ਬੰਦਾ, ਤੇ ਬੰਦਾ ਉਹ ਪੂਰੀ ਆਵਾਜ਼ ਹੀ ਨਹੀਂ ਨਿਕਲਦੀ ਵੀ ਕੀ ਕਵਾਂ, ਜਿੰਨਾ ਕੁ ਦਿੰਦਾ ਲੈ ਚੱਲੀਏ, ਜੇ ਬਾਹਲਾ ਕਵਾਂਗੇ ਤੇ ਆਖੂਗਾ ਭਾਊ ਜਿਤਾਇਆ ਜੇ। ਇਸ ਕਰਕੇ ਫਰਜ਼ ਬਣਦਾ, ਨਹੀਂ ਸਿੱਧੀ ਗੱਲ ਆ ਨਾ। ਤੇ ਅੱਜ ਤੇ ਮੈਂ ਆ, ਮੈਂ ਇਹਨਾਂ ਚੀਜ਼ਾਂ 'ਚ ਫਰਕ ਨਹੀਂ ਰੱਖਦਾ, ਪਰ ਇਹ ਜ਼ਰੂਰੀ ਆ ਪਿੰਡੋਂ ਜਿੱਤਣਾ ਜੇ ਆਪਾਂ ਪਿੰਡ ਦੇ ਲਈ ਵਿਕਾਸ।
ਅਸੀਂ ਹਵੇਲੀਆਂ ਤੋਂ ਅਸੀਂ ਤੇ ਜਿਤਾਇਆ ਕਿ ਨਹੀਂ?
ਹਾਂਜੀ, ਤੁਸੀਂ ਦੱਸੋ ਤੁਹਾਨੂੰ ਕੀ ਚਾਹੀਦਾ ਹੁੰਦਾ ਹੀ ਪੈਸਿਆਂ ਦੀ ਕੋਈ ਕਮੀ ਨਹੀਂ ਮੇਰੇ ਵੀਰੋ, ਕੋਈ ਪੈਸਿਆਂ ਦੀ ਕਮੀ ਨਹੀਂ ਜੇ, ਵਾਧੂ ਪੈਸੇ ਨੇ ਸਰਕਾਰ ਕੋਲ, ਜਿੰਨੇ ਕਹੋਗੇ, ਜਿੱਥੇ ਜਿੱਥੇ ਕਹੋਗੇ, ਕੋਈ ਗਲੀਆਂ ਬਣਾਉਣ ਵਾਲੀਆਂ ਜਾਂ ਕੋਈ ਜੋ ਵੀ ਆ, ਅਗਲੇ ਤਿੰਨਾਂ ਸਾਲਾਂ ਦੇ ਵਿੱਚ ਆਪਾਂ ਕਰ ਦਾਂਗੇ। ਆਪਣੇ ਪੰਚ ਸਰਪੰਚ ਨਹੀਂ ਹੈਗੇ, ਸੌ ਕਮੀਆਂ ਰਹਿ ਗਈਆਂ ਹੋਣਗੀਆਂ, ਪਰ ਹੁਣ ਬਣਦੇ ਆ ਤੇ ਆਪਾਂ ਜਿਹੜਾ ਉਹ ਪੂਰੇ ਜਿਹੜੇ ਕੰਮ ਆ ਸਾਰੇ ਉਹ ਕਰਾਂਗੇ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਆ ਕਿਉਂਕਿ ਤੋਂ ਬਾਅਦ ਚ ਕੰਬੋਜ ਆਣਾ, ਸ਼ਾਇਦ ਕੰਬੋਜ ਆਣਾ, ਫਿਰ ਚੋਹਲਾ ਸਾਹਿਬ ਵੀ ਮੀਟਿੰਗ ਹੈ। ਤੁਸੀਂ ਆਪਣਾ ਕੀਮਤੀ ਸਮੇਂ ਚੋਂ ਸਮਾਂ ਕੱਢਿਆ। ਹਾਂ, ਇਹ ਜ਼ਰੂਰ ਹੈ ਕਿ ਪਿਛਲੇ ਪੰਜ ਛੇ ਮਹੀਨੇ ਮੇਰੇ ਬਿਮਾਰ ਹੋਣ ਕਰਕੇ, ਫਿਰ ਮਾਤਾ ਜੀ ਬਿਮਾਰ ਹੋ ਗਏ, ਫਿਰ ਉਹ ਚੱਲ ਵਸੇ, ਤੇ ਉਹ ਤੁਹਾਡੇ ਸੱਤ ਅੱਠ ਮਹੀਨੇ ਜਿਹੜੇ ਥੋੜੇ ਖਰਾਬ ਹੋਏ ਨੇ ਮੇਰੀ ਵਜ੍ਹਾ ਨਾਲ, ਪਰ ਚਲੋ ਕੋਈ ਨਹੀਂ, ਮੈਂ ਉਹ ਵੀ ਰਾਤ ਦਿਨ ਮਿਹਨਤ ਕਰਕੇ ਕੱਢ ਦੂੰਗਾ। ਬਿਮਾਰ ਹੋਣ ਦੇ ਬਾਵਜੂਦ ਵੀ ਮੈਂ ਫਿਰ ਵੀ ਸਿੱਕੀ ਹੋਣਾ ਨੂੰ ਚੰਗਾ ਹੀ ਰਿਹਾ, ਹਲਕੇ ਦੇ ਵਿੱਚ ਹੀ ਰਿਹਾ ਫਿਰ ਵੀ। ਤੇ ਉਹ ਸਿੱਕੀ ਸਾਹਿਬ ਤੇ ਹੁਣ ਮੇਰਾ ਭੋਗ ਹੀ ਪਾਉਣ ਨੂੰ ਫਿਰਦੇ ਆ। ਪਤਾ ਤੁਹਾਨੂੰ ਗੱਲ ਦਾ ਜਿਹੜੀ ਨਵੀਂ ਹੋਈ ਆ, ਉਹ ਉਹਦੇ ਘਰੇ ਇਕੱਠ ਹੋਇਆ, ਜਿਵੇਂ ਆਪਾਂ ਲਾਲਪੁਰੇ ਇਕੱਠ ਕੀਤਾ ਤੇ ਇਕੱਠ ਹੋਇਆ ਤੇ ਆਪਣੇ ਹਜ਼ਾਰਾਂ ਦਾ ਇਕੱਠ ਹੋਇਆ। ਇੱਕ ਤੇ ਉਧਰ ਹੀ ਇਹਨਾਂ ਨੂੰ ਚਿੰਤਾ ਪੈ ਗਈ ਹੋਣੀ ਕਿ ਬਈ ਇੰਨਾ ਜਨਤਾ ਫੇਰ ਅਜੇ ਵੀ ਇਹਨਾਂ ਦੇ ਨਾਲ ਆ। ਫਿਰ ਇਹਨਾਂ ਨੇ ਆਪਣਾ ਇਕੱਠ ਕੀਤਾ, ਉੱਥੇ ਚਾਰ ਸੌ ਕੁ ਬੰਦੇ ਦਾ ਇਕੱਠ ਹੋਇਆ। ਉੱਥੇ ਵਾਰ-ਵਾਰ ਉਹਨਾਂ ਨੂੰ ਆਂਦੇ ਸੀ ਜਕਾਰੇ ਲਾਓ, ਉਹ ਜਕਾਰੇ ਜੋ ਜ਼ੋਰ ਨਾਲ ਨਹੀਂ ਸੀ ਲਾਉਂਦੇ। ਹੁਣ ਦਸ ਸਾਲ ਕਿਸੇ ਦਾ ਸਵਾਰਿਆ ਹੋਵੇ ਤੇ ਜਕਾਰੇ ਅੰਦਰੋਂ ਲੱਗਣ, ਜਦੋਂ ਸਵਾਰਿਆ ਹੀ ਨਹੀਂ ਉਦੋਂ ਆਪਾਂ ਲੱਭੇ ਨਹੀਂ ਕਿਸੇ ਨੂੰ, ਜਕਾਰੇ ਕਿੱਥੋਂ ਲੱਭਣ ਲੱਗਣ। ਤੇ ਉਹ ਜੀਰਾ ਸਾਹਿਬ ਸਿੱਕੀ ਸਾਹਿਬ ਨੂੰ ਵੇਖੋ, ਆਵਾਜ਼ ਕਰਤੀ ਹੋ।
ਦੋ ਹੱਥ ਖੜੇ ਹੋਏ, ਉਹ ਸਿੱਕੀ ਜੀ, ਉਹ ਤੁਹਾਡਾ ਰੂਪ ਆ, ਔਰ ਜਿਹਦਾ ਡੇਢ ਕੁ ਹੋਇਆ ਉਹਨੂੰ ਲੱਗਦਾ ਕਿਤੇ ਲਾਲਪੁਰੇ ਦੇ ਘਰੋਂ ਗੇੜਾ ਗੂੜਾ ਕੱਢਿਆ ਲੱਗਦਾ। ਗੁੱਸਾ ਨਾ ਕਰ ਲਿਓ। ਸਿੱਕੀ ਵੇਖਿਓ ਹੁਣ ਗਿਆ
ਇਹ ਜਿੰਨੇ ਵੀ ਬੈਠੇ ਆ ਨਾ, ਇਹ ਲਾਲਪੁਰ ਦੇ ਸੰਸਕਾਰ ਤੇ ਵੀ ਨਹੀਂ।
ਮਗਰਲਿਆਂ ਦੇ ਬੋਲੇ ਸੋਹਣ ਵਾਲਾ ਉਹ ਆਂਦਾ ਸੰਸਕਾਰ ਤੇ ਨਹੀਂ ਜਾਣਗੇ, ਮਗਰਲਿਆਂ ਦੇ ਬੋਲੇ ਸੋਹਣ। ਕੁਰਸੀ ਪਿੱਛੇ ਤੁਸੀਂ ਕਿਸੇ ਦਾ ਬੰਦਾ ਹੀ ਮਾਰ ਦੇਣਾ ਯਾਰ। ਨਾਲੇ ਮੇਰਾ ਕੀ ਕਸੂਰ, ਮੇਰੇ ਤੇ ਘਰ ਦੀਆਂ ਵੋਟਾਂ ਹੀ ਦਸ ਆ, ਮੈਂ ਥੋੜਾ ਆਪਣੇ ਆਪ ਵੋਟਾਂ ਲੈ ਗਿਆ। ਠੀਕ ਹੈ ਨਾ?
ਸਰ, ਸਾਡੇ ਪਿੰਡ ਇੱਕ ਨੇ ਜਿੱਤ ਕੇ ਆਇਆ।
ਠੀਕ ਹੈ,
ਸਾਨੂੰ ਇਹ ਗੱਲ ਦਾ ਗਿਲਾ, ਅਸੀਂ ਉਹਨੂੰ ਵੋਟਾਂ ਨਹੀਂ ਪਾਉਂਦੇ।
ਕੋਈ ਗੱਲ ਨਹੀਂ ਜੀ, ਬੈਠੋ। ਤੇ ਵੇਖੋ, ਵੋਟਾਂ ਪਾਈਆਂ ਤੁਸੀਂ, ਐਮਐਲਏ ਬਣਾਇਆ ਤੁਸੀਂ, ਆ ਜਿਹੜੇ ਹੁਣ ਮੇਰੇ ਨਾਲ ਗਨਮੈਨ ਉਹਦੇ ਨਾਲ ਹੀ ਤੁਸੀਂ ਵੋਟ ਪਾਤੀ ਮੈਨੂੰ, ਗਨਮੈਨ ਮੇਰੇ ਨਾਲ ਆ ਗਏ। ਇਹ ਗੱਡੀਆਂ ਉਹਨਾਂ ਕੋਲ ਹੀ, ਤੁਸੀਂ ਵੋਟ ਪਾਈ, ਗੱਡੀਆਂ ਮੈਨੂੰ ਫੜਾਤੀਆਂ। ਇਹ ਤੁਹਾਡੀ ਤਾਕਤ ਆ, ਤੁਸੀਂ ਕੁਰਸੀ ਕਿਹਨੂੰ ਦੇਣੀ ਨਹੀਂ ਦੇਣੀ ਮਾਲਕ ਜੇ। ਕਿਸੇ ਨੇ ਕਿੱਲ ਥੋੜਾ ਲਾਇਆ ਵੀ ਮੈਂ ਹੀ ਇਸੇ ਕੁਰਸੀ ਤੇ ਬੈਠਾ ਰਵਾਂ ਹਮੇਸ਼ਾ। ਇਹ ਤੇ ਜਨਤਾ ਜਨਾਰਦਨ ਆ, ਜਿਹਦਾ ਦਿਲ ਕਰੇ ਉਹਨੂੰ ਪਾਵੇ ਵੋਟ, ਜਿਹਨੂੰ ਨਾ ਕਰੇ। ਸੋ ਤੁਹਾਨੂੰ ਦਸ ਸਾਲ ਪਾ ਛੱਡੀਆਂ, ਦੂਜਿਆਂ ਨੂੰ ਪੰਦਰਾਂ ਵੀਹ ਪੰਜੀ ਸਾਲ ਬਣਾ ਛੱਡਿਆ। ਜੇ ਪਹਿਲੀ ਵਾਰ ਪੰਜ ਮਤਲਬ ਚਾਰ ਪੰਜ ਕਿੱਲਿਆਂ ਵਾਲਾ ਕਿਸਾਨ ਦਾ ਪੁੱਤ ਬਣ ਗਿਆ ਤੇ ਤੁਸੀਂ ਉਹਨੂੰ ਉਹਦਾ ਵੀ ਭੋਗ ਪਾਉਣ ਨੂੰ ਫਿਰਦੇ ਜੇ ਵੀ ਮਾਰੀ ਜਾਵੇ ਤੇ ਸੰਸਕਾਰ ਤੇ ਨਹੀਂ ਜਾਣਾ। ਤੁਸੀਂ ਮੇਰੇ ਨਾਲ ਮੁੱਦਿਆਂ ਦੀ ਗੱਲ ਕਰੋ, ਮੈਨੂੰ ਕਹੋ ਦੋ ਸਾਲਾਂ ਦੇ ਵਿੱਚ ਆਹ ਕੰਮ ਨਹੀਂ ਕੀਤਾ। ਇੱਕ ਹੀ ਗੱਲ ਤੇ ਬੋਲੇ ਮੁੱਦੇ ਦੇ, ਕਹਿੰਦੇ ਵੀ ਸੇ ਜਾਮਾ ਰਾਹ ਇੱਕ ਪੁਲ ਆ ਜੀ, ਉਹ ਡਿੱਗ ਪਿਆ। ਅਜੇ ਕੁਦਰਤੀ ਦਸ ਕੁ ਦਿਨ ਪਹਿਲਾਂ ਹੀ ਮੈਂ ਪੈਸੇ ਲੈ ਕੇ ਆਇਆ, ਉਹਦਾ ਉਦਘਾਟਨ ਕੀਤਾ, ਉਹ ਬਾਅਦ ਚ ਪੁਲ ਡਿੱਗ ਪਿਆ ਦਸਾਂ ਦਿਨਾਂ ਬਾਅਦ। ਮੈਂ ਕਿਹਾ ਪੁਲ ਦਾ ਵੀ ਧੰਨਵਾਦ, ਪਹਿਲਾਂ ਨਹੀਂ ਡਿੱਗ ਪਿਆ, ਵੀ ਉਦਘਾਟਨ ਤੋਂ ਬਾਅਦ ਚ ਹੀ ਡਿੱਗਾ ਵਾ ਹਨਾ, ਵੀ ਇੱਜ਼ਤ ਬਚ ਗਈ, ਨਹੀਂ ਤੇ ਲੋਕਾਂ ਕਹਿਣਾ ਡਿੱਗੇ ਤੋਂ ਪੈਸੇ ਲਿਆਂਦੇ ਨੇ। ਤੇ ਉੱਤੇ ਵੀ ਮੈਨੂੰ ਕਹਿੰਦੇ ਇਹਦਾ ਮੁੱਦਿਆਂ ਵੱਲ ਧਿਆਨ ਨਹੀਂ ਹੈਗਾ, ਪੁਲ ਵਾਲੇ ਦਾ ਧਿਆਨ ਨਹੀਂ। ਮੈਂ ਕਿਹਾ ਮੇਰੇ ਦੋਵੇਂ ਵੀਰੋ ਹੱਥ ਜੋੜ ਕੇ ਬੇਨਤੀ ਹੈ, ਇਹਦੀ ਬੁਨਿਆਦ ਲੰਘੀ ਨੂੰ ਤੇ ਪੰਜੀ ਸਾਲ ਹੋ ਗਏ ਆ, ਤੇ ਤੁਸੀਂ ਕੀ ਕਰਦੇ ਹੋ ਉਦੋਂ ਦੇ? ਮੈਂ ਤੇ ਦੋ ਸਾਲਾਂ 'ਚ ਫੇਰ ਪੈਸੇ ਲੈ ਆਇਆ, ਅਜੇ ਮੇਰਾ ਮੁੱਦਿਆਂ ਵੱਲ ਧਿਆਨ ਨਹੀਂ ਹੈਗਾ। ਸੋ ਉਹ ਵੀ ਪੁਲ ਹੋਣਾ ਆਪਾਂ ਉਹਦਾ ਨੀਂਹ ਪੱਥਰ ਰੱਖਿਆ ਵਾ ਤੇ ਜਲਦੀ ਜਿਹੜਾ ਉਹ ਉਹ ਬਣ ਜਾਣਾ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ, ਬਹੁਤ ਤੁਹਾਡਾ ਸਮਾਂ ਲੈ ਲਿਆ, ਗਰਮੀ ਹੈ। ਇਹੀ ਕਹੂੰਗਾ ਕਿ ਇਸ ਪਿੰਡ ਦੇ ਵਿੱਚੋਂ ਮੈਂ ਆਸ ਕਰਦਾ, ਮੈਂ ਆਪਣੇ ਭਰਾ ਦੇ ਕਰਕੇ ਵੀ, ਮੇਰਾ ਵੱਡਾ ਭਰਾ ਵਾ ਰਾਜਨੀਤੀ ਦੇ ਵਿੱਚ ਆ, ਰਾਜਨੀਤੀ ਦੇ ਵਿੱਚ ਲੀਡਰ ਦਾ ਆਪਣੇ ਪਿੰਡੋਂ ਜਿੱਤਣਾ ਬੜਾ ਜ਼ਰੂਰੀ ਹੁੰਦਾ ਹੈ। ਬਾਕੀ ਸਭ ਕੰਮ ਹੋਇਆ ਨਹੀਂ ਹੋਇਆ, ਕਿੱਦਾਂ ਹੋਊ, ਉਹ ਬਾਅਦ ਦੀਆਂ ਗੱਲਾਂ ਹੁੰਦੀਆਂ ਨੇ। ਇੱਕ ਜਦੋਂ ਪਿੰਡੋਂ ਬਲਾਕ ਪ੍ਰਧਾਨ ਹੋਵੇ, ਲੀਡਰ ਹੋਵੇ, ਉਹਨੂੰ ਜਿਤਾਉਣਾ ਸਾਧ ਸੰਗਤ ਜੀ ਆਪਣਾ ਫਰਜ਼ ਹੁੰਦਾ ਹੈ। ਸਰਕਾਰ ਨਾਲ ਅਗਲੇ ਦੀ ਸਿੱਧੀ ਹੁੰਦੀ ਆ। ਆ ਹੁਣ ਤਿੰਨ ਲੱਖ ਰੁਪਈਆ ਬਹਿੜਵਾਲ ਕੋਲ ਲੈ ਕੇ ਆਂਦਾ, ਜ਼ਿਲ੍ਹਾ ਪ੍ਰਧਾਨ ਸਾਡੇ ਕੋਲ। ਤਾਂ ਜੇ ਬੰਦੇ ਕੋਲੇ ਲੀਡ ਹੋਵੇ, ਬੰਦੇ ਨੇ ਪਿੰਡੋਂ ਜਿੱਤਿਆ ਹੋਵੇ, ਤਾਂ ਜਿੱਥੋਂ ਮਰਜ਼ੀ ਕਹਿੰਦਾ ਲਿਆਓ ਜੀ, ਇੱਥੋਂ ਪੰਜ ਲੈ ਆਈਏ, ਮੰਤਰੀ ਨੂੰ ਆਖੂ ਦੱਸ ਦਿਓ ਜੀ, ਬੜਾ ਫਰਕ ਪੈ ਜਾਂਦਾ। ਸੋ ਆਓ ਆਪਾਂ ਇੱਕ ਹੰਭਲਾ ਮਾਰ ਕੇ ਇਸ ਵਾਰ ਇਸ ਪਿੰਡ ਦੇ ਵਿੱਚੋਂ ਵੱਡੀ ਲੀਡ ਲੈ ਕੇ ਜਿਹੜਾ ਉਹ ਚੱਬਾ ਸਾਹਿਬ ਨੂੰ ਵੀ ਜਿਤਾਓ, ਮੈਨੂੰ ਵੀ ਜਿਤਾਓ ਤੇ ਲਾਲਜੀਤ ਭੁੱਲਰ ਨੂੰ ਵੀ ਜਿਹੜਾ ਉਹ ਜਿਤਾਓ। ਮੇਰੀਆਂ ਭੈਣਾਂ ਆਈਆਂ ਨੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੁਹਾਡਾ ਵਾਅਦਾ ਵੀ ਯਾਦ ਆ ਜਿਹੜਾ ਕਿ ਆਪਾਂ ਕਿਹਾ ਸੀ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ ਤੁਹਾਨੂੰ, ਦੇਵਾਂਗੇ ਦੇਵਾਂਗੇ। ਬਿਜਲੀ ਦਾ ਕੰਮ ਬੜਾ ਭਾਰਾ ਸੀ। ਵੇਖੋ, ਲਾਸਟ ਗੱਲ ਕਰਦਾ, ਜਿਹੜੇ ਘਰਾਂ ਦੇ ਵਿੱਚੋਂ ਪੈਸਾ ਜ਼ਿਆਦਾ ਬਾਹਰ ਜਾਂਦਾ ਹੋਵੇ ਤੇ ਆਉਂਦਾ ਘੱਟ ਹੋਵੇ, ਉਹ ਘਰ ਕਰਜ਼ਾਈ ਹੋ ਜਾਂਦੇ ਆ। ਜਿਨ੍ਹਾਂ ਘਰਾਂ 'ਚ ਪੈਸਾ ਆਉਂਦਾ ਜ਼ਿਆਦਾ ਹੋਵੇ ਤੇ ਬਾਹਰ ਘੱਟ ਜਾਂਦਾ ਹੋਵੇ, ਉਹ ਹਮੇਸ਼ਾ ਤਰੱਕੀਆਂ ਵਾਲੇ ਰਾਹ ਨੂੰ ਜਿਹੜੇ ਆ ਕਾਰੋਬਾਰ ਖੁੱਲ੍ਹ ਜਾਂਦੇ, ਕਰ ਜਾਂਦੇ ਆ। ਅਸੀਂ ਤੁਹਾਨੂੰ ਦੇਣ ਦੀ ਬਜਾਏ ਪਹਿਲਾਂ ਜਿਹੜਾ ਮਹੀਨੇ ਦਾ ਪੰਜ ਛੇ ਹਜ਼ਾਰ ਰੁਪਈਆ ਬਿਜਲੀ ਦੇ ਬਿੱਲ ਦਾ ਦੋ ਮਹੀਨਿਆਂ ਦਾ ਬਾਹਰ ਜਾਂਦਾ ਸੀ, ਉਹਨੂੰ ਜਾਣ ਤੋਂ ਰੋਕਿਆ ਵਾ। ਜਲਦੀ ਹੀ ਹਜ਼ਾਰ ਰੁਪਈਏ ਵਾਲਾ ਵੀ ਜਿਹੜਾ ਕੰਮ ਹੈ, ਮਾਨ ਸਾਹਿਬ ਨੇ ਕਿਹਾ ਸੀ ਕਿ ਅਸੀਂ ਜੋ ਵਾਅਦਾ ਕੀਤਾ, ਗਰੰਟੀ ਦਿੱਤੀ, ਉਹ ਵੀ ਜ਼ਰੂਰ ਅਸੀਂ ਪੂਰਾ ਕਰਾਂਗੇ। ਸੋ ਤੁਸੀਂ ਵੀ ਭੈਣੋ ਤਕੜੇ ਹੋ ਕੇ ਹਿੰਮਤ ਮਾਰ ਕੇ ਚੋਣ ਨਿਸ਼ਾਨ ਝਾੜੂ ਦਾ ਬਟਨ ਦਬਾ ਕੇ ਤੇ ਆਪਾਂ ਲਾਲਜੀਤ ਭੁੱਲਰ ਨੂੰ ਜਿਤਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।